ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਹਰਗੋਬਿੰਦ ਕੌਰ ਨੂੰ ਅਲਵਿਦਾ ਆਖ ਕੇ ਹੁਣ ਆਂਗਣਵਾੜੀ ਮੁਲਾਜ਼ਮਾਂ ਦੇ ਵੱਲੋਂ ਨਵੀਂ ਯੂਨੀਅਨ ਸਥਾਪਿਤ ਕਰ ਲਈ ਗਈ ਹੈ। ਇਸ ਸੰਬੰਧੀ ਰੂਪਨਗਰ ਦੇ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਇੱਕ ਆਂਗਣਵਾੜੀ ਯੂਨੀਅਨ ਮੁਲਾਜ਼ਮਾਂ ਦੀ ਮੀਟਿੰਗ ਹੋਈ ਅਤੇ ਇਸ ਮੌਕੇ ਨਵੀਂ ਸਥਾਪਿਤ ਕੀਤੀ ਗਈ ਯੂਨੀਅਨ ਦਾ ਨਾਮ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਰੱਖਿਆ ਗਿਆ। ਹੁਣ ਨਵੀਂ ਬਣਾਈ ਗਈ ਯੂਨੀਅਨ ਦੀ ਸੂਬਾ ਪ੍ਰਧਾਨ ਰੀਮਾ ਰਾਣੀ ਹੋਣਗੇ, ਜੋ ਕਿ ਪੰਜਵੀਂ ਵਾਰ ਰੋਪੜ ਦੇ ਪ੍ਰਧਾਨ ਵੀ ਬਣੇ ਹਨ ਅਤੇ ਇਸ ਦੇ ਨਾਲ ਹੀ ਉਹ ਹੁਣ ਸੂਬਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਬਣ ਗਏ ਹਨ। ਸੂਬਾ ਪ੍ਰਧਾਨ ਰੀਮਾ ਰਾਣੀ ਨੇ ਦੱਸਿਆ ਕਿ ਹੋਰਨਾਂ ਸਾਥੀ ਮੈਂਬਰਾਂ ਦੀ ਵੀ ਇਸ ਵਕਤ ਚੋਣ ਕੀਤੀ ਗਈ ਹੈ।
ਅੱਜ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਹਰਗੋਬਿੰਦ ਨੂੰ ਅਲਵਿਦਾ ਕਹਿ ਕੇ ਅਸੀਂ ਆਪਣੀ ਅ, ਸੂਬੇ ਦੀ ਚੋਣ ਕਰੀ ਹੈ, ਜਿਸ ਦੇ ਵਿੱਚ ਅਸੀਂ ਸੂਬਾ ਪ੍ਰਧਾਨ ਮੈਨੂੰ, ਜੋ ਕਿ ਰੀਮਾ ਰਾਣੀ ਜ਼ਿਲ੍ਹਾ ਪ੍ਰਧਾਨ ਰੋਪੜ ਦੀ, ਇਹਨੂੰ ਅਸੀਂ ਸੂਬੇ ਦੀ ਪ੍ਰਧਾਨ ਬਣਾਇਆ ਅੱਜ। ਤੇ ਇਸ ਕਰਕੇ ਅਸੀਂ, ਕਿਉਂਕਿ ਅਸੀਂ ਹਰ ਹਰਗੋਬਿੰਦ ਨੂੰ ਅਸੀਂ ਅਲਵਿਦਾ ਕਹਿਤਾ, ਇਸ ਕਰਕੇ ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਸਾਰਿਆਂ ਨੇ ਇਕੱਠ ਕਰਕੇ ਇੱਕ ਖੁਸ਼ੀ ਜ਼ਾਹਰ ਕਰੀ ਆਪਣੀ। ਇਹਦੇ ਵਿੱਚ ਸਾਰੇ ਮੋਰਿੰਡਾ, ਚਮਕੌਰ ਸਾਹਿਬ, ਰੋਪੜ, ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ ਸਾਰੇ ਬਲਾਕ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਮੈਂ, ਜਿਨ੍ਹਾਂ ਨੇ ਮੈਨੂੰ ਪੂਰਾ ਸਮਰਥਨ ਕਰਿਆ।
ਸਾਡਾ ਆਲ ਪੰਜਾਬ ਆਂਗਨਵਾੜੀ ਮੁਲਾਜ਼ਮ ਯੂਨੀਅਨ ਹਰਗੋਬਿੰਦ ਕੌਰ ਨੂੰ ਛੱਡਣ ਦਾ ਕਾਰਨ ਇਹ ਹੈ ਜੀ, ਪਹਿਲਾਂ ਤਾਂ ਉਹਨੇ ਅਕਾਲੀ ਦਲ ਜੁਆਇਨ ਕਰਿਆ ਤੇ ਜਦੋਂ ਉਹਨੇ ਅਕਾਲੀ ਦਲ ਜੁਆਇਨ ਕਰਿਆ, ਸਾਲ ਹੋ ਗਿਆ ਉਹਨੂੰ ਅਕਾਲੀ ਦਲ ਜੁਆਇਨ ਕਰੇ ਨੂੰ, ਤੇ ਹੁਣ ਅਸੀਂ ਉਹਨੂੰ ਕਹਿੰਦੇ ਸੀ ਵੀ ਠੀਕ ਹੈ ਭੈਣੇ, ਤੂੰ ਅਕਾਲੀ ਦਲ ਜੁਆਇਨ ਕਰ ਲਿਆ, ਵੀ ਹੁਣ ਸਾਡੀ ਤੂੰ ਸੂਬਾ ਪ੍ਰਧਾਨ ਆਪਣੀ ਅਗਵਾਈ 'ਚ ਕੋਈ ਹੋਰ ਬਣਾ ਦੇ। ਸਾਡੀਆਂ ਜਿਹੜੀਆਂ ਮੰਗਾਂ ਹੈ ਉਹਨਾਂ ਦਾ ਵੱਲ ਕੋਈ ਧਿਆਨ ਨਹੀਂ ਹੈਗਾ, ਸਾਨੂੰ ਸਰਕਾਰ ਦੇ ਵਿਰੁੱਧ ਇਹ ਲੜਾ ਰਹੀ ਹੈ ਤੇ ਇਸ ਕਰਕੇ ਸ- ਅਸੀਂ ਵਿਰੋਧ ਦੇ ਵਿੱਚ ਆਏ ਹਾਂ ਵੀ ਅਸੀਂ ਕਿੰਨੀ ਕੁ ਦੇਰ ਇਹ ਅਸੀਂ ਆਪਣਾ ਸ਼ੋਸ਼ਣ ਕਰਾਈ ਜਾਊਂਗੇ, ਵੀ ਇਸ ਕਰਕੇ ਅਸੀਂ ਹਰਗੋਬਿੰਦ ਕੌਰ ਨੂੰ ਅਲਵਿਦਾ ਕਿਹਾ ਹੈ।
ਕੀ ਨਾਮ ਹੈ ਜੀ?
ਮੇਰਾ ਬਲਜੀਤ ਕੌਰ ਹੈ ਜੀ, ਮੋਹਾਲੀ ਜ਼ਿਲ੍ਹੇ ਦੀ ਪ੍ਰਧਾਨ ਹੈ ਜੀ ਮੈਂ। ਹੁਣ ਸਾਡੀ ਨਵੀਂ ਯੂਨੀਅਨ ਹੈ ਜਿਹੜੀ, ਉਹ ਹੈਗੀ ਆਂਗਨਵਾੜੀ ਆਲ ਆਂਗਨਵਾੜੀ ਮੁਲਾਜ਼ਮ ਯੂਨੀਅਨ ਪੰਜਾਬ, ਇਹਦਾ ਸਾਡਾ ਨਾਂ ਹੈ ਆਂਗਨਵਾੜੀ ਨਵੀਂ ਯੂਨੀਅਨ ਦਾ।